ਕੱਲ ਮੈਂ ਸੁਣ ਰਿਹਾ ਸੀ ਇਹ ਹਲਕਾ ਇੰਚਾਰਜ ਸ਼ਮਸ਼ੇਰ ਜੀ ਦਾ, ਇਰੀਗੇਸ਼ਨ ਨਾਲ ਗੱਲ ਹੋ ਗਈ ਆ ਜੀ, ਪੀਡਬਲਯੂਡੀ ਮਹਿਕਮੇ ਨਾਲ ਗੱਲ ਹੋ ਗਈ ਆ, ਪ੍ਰਬੰਧ ਜਿਹੜੇ ਆ ਜਲਦੀ ਪ੍ਰਬੰਧ ਜਿਹੜੇ ਪੁਖਤਾ ਪ੍ਰਬੰਧ ਕੀਤੇ ਜਾਣਗੇ। ਇਹ ਕੱਲ ਰਾਤ ਦੀ ਟੁੱਟੀ ਆ, ਅਜੇ ਤੱਕ ਇੱਥੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ। ਔਰ ਲੱਖਾਂ ਰੁਪਈਆ ਲਾ ਕੇ ਮੈਂ ਦੇਖ ਰਿਹਾ ਜੀ, ਇਹ ਫਸਲਾਂ ਜਿਹੜੀਆਂ ਉਹਨਾਂ ਨੇ ਪਾਲ ਕੇ ਖੜੀਆਂ ਕੀਤੀਆਂ ਨੇ, ਤਾਂ ਦੇ ਵਾਂਗੂ ਜਿਹੜੀਆਂ ਪਾਲੀਆਂ ਫਸਲਾਂ ਜਿਹਨਾਂ ਦਾ ਨੁਕਸਾਨ ਹੋ ਰਿਹਾ, ਇਹਦੀ ਭਰਪਾਈ ਕੌਣ ਕਰੂਗਾ?
ਆ ਪੱਚੀ ਤਰੀਕ ਨੂੰ ਹੀ ਇਹਨਾਂ ਨੀਂਹ ਪੱਥਰ ਰੱਖਿਆ ਸੀ ਜਦੋਂ ਸੜਕ ਦਾ ਸਾਡੇ ਚੌਧਰੀ ਸ਼ਮਸ਼ੇਰ ਜੀ ਨੇ, ਤੇ ਅਸੀਂ ਉਦੋਂ ਵੀ ਇਹਨਾਂ ਨੂੰ ਕਿਹਾ ਸੀ ਤੇ ਉਹ ਕਹਿੰਦੇ ਨਹੀਂ ਜੀ, ਐਕਸ਼ਨ ਸਾਹਿਬ ਨਾਲ ਗੱਲਬਾਤ ਹੋ ਗਈ ਆ, ਬਸ ਦਿਹਾੜੀ ਡੰਗ ਤੁਹਾਡੇ ਨੱਕੇ ਪੂਰੇ ਜਾਣੇ ਆ। ਉਹ ਨੱਕੇ ਤੇ ਕੀ ਪੂਰਨਾ, ਸਾਨੂੰ ਤਾਂ ਪੂਰਨ ਲੱਗਿਆ।
ਹਲਕਾ ਹਲਕਾ ਇੰਚਾਰਜ ਨੂੰ ਪਿੰਡ ਦੇ ਲੋਕਾਂ ਨੇ ਬਚਾਇਆ, ਉਹਨੇ ਕਿਸੇ ਨੂੰ ਨਹੀਂ ਬਚਾਇਆ।
ਰੱਬ ਨੂੰ ਜਾਨ ਦੇਣੀ ਕਿਰਾਇਆ।
ਉਹ ਤੇ ਡਰਦਾ ਕਮਾਦ ਚ ਕਿਸੇ ਨੁਕਰੇ ਲੁਕ ਗਿਆ ਸੀ, ਉਹ ਮੈਂ ਨਹੀਂ ਹੁਣ ਅੱਗੇ ਜਾ ਸਕਦਾ, ਮੈਨੂੰ ਕੱਢੋ ਇੱਥੋਂ ਬਾਹਰ। ਇਹ ਦੋ ਹਜ਼ਾਰ ਤੇਈ ਦੋ ਹਜ਼ਾਰ ਤੇਈ ਦੀ ਗੱਲ ਹੈ।
ਪਹਾੜੀ ਖੇਤਰ ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਨੂੰ ਲੈ ਕੇ ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜੋ ਹੜ੍ਹਾਂ ਦਾ ਖਤਰਾ ਉਹ ਲਗਾਤਾਰ ਖਾਸ ਕਰਕੇ ਬਿਆਸ ਦਰਿਆ ਦੀ ਹਦੂਦ ਦੇ ਨਾਲ ਲੱਗਦੇ ਅਨੇਕਾਂ ਪਿੰਡਾਂ ਦੇ ਲੋਕਾਂ ਦੇ ਸਿਰਾਂ ਤੇ ਜਿਹੜਾ ਮੰਡਰਾਉਂਦਾ ਨਜ਼ਰ ਆ ਰਿਹਾ, ਤੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਜਿੱਥੇ ਵਾਅਦੇ ਦਾਅਵੇ ਕਈ ਤਰ੍ਹਾਂ ਦੇ ਕੀਤੇ ਜਾ ਰਹੇ ਨੇ, ਉੱਥੇ ਹੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਅਗਾਊਂ ਪ੍ਰਬੰਧ ਕਰ ਲੈਣ ਦੇ ਬੇਸ਼ੱਕ ਵਾਅਦੇ ਦਾਅਵੇ ਜਿਹੜੇ ਨੇ ਉਹ ਤਾਂ ਕੀਤੇ ਜਾ ਰਹੇ ਨੇ, ਪਰ ਗਰਾਊਂਡ ਜ਼ੀਰੋ ਤੇ ਜੇਕਰ ਦੇਖਿਆ ਜਾਵੇ, ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਅ, ਦਲੇਲਪੁਰ ਖੇੜਾ ਦਲੇਲਪੁਰ ਖੇੜਾ ਦੀ ਹਦੂਦ ਦੇ ਵਿੱਚ ਖੜੇ ਹਾਂ। ਜਿਵੇਂ ਬੀਤੇ ਦਿਨ ਤੋਂ ਬੀਤੇ ਦਿਨ ਤੋਂ ਟਾਂਡਾ ਦੀ ਹਦੂਦ ਦੇ ਵਿੱਚ ਜੋ ਪ੍ਰਸ਼ਾਸਨ ਵੱਲੋਂ ਪ੍ਰਕਿਰਿਆ ਕੀਤੀ ਹੋਈ ਆ, ਜੋ ਪਾੜ ਤੁਹਾਨੂੰ ਦੱਸ ਦਈਏ ਦੁਬਾਰਾ ਕਿ ਦੋ ਹਜ਼ਾਰ ਤੇਈ ਤੋਂ ਪਏ ਸਨ ਸੇਫਟੀ ਸਪਰਾਂ ਦੇ ਵਿੱਚ, ਟਾਂਡੇ ਦੀ ਤਰਜ਼ ਦੇ ਉੱਪਰ ਹੀ ਜੇਕਰ ਗੱਲ ਕੀਤੀ ਜਾਵੇ ਦਲੇਲਪੁਰ ਖੇੜਾ ਦੇ ਸੇਫਟੀ ਸਪਰਾਂ ਤੇ ਤੇ ਸਫ- ਸੇਫਟੀ ਸਪਰਾਂ ਦੇ ਉੱਪਰ ਇਸ ਵੇਲੇ ਅਸੀਂ ਖੜੇ ਹਾਂ, ਜਿੱਥੇ ਬੀਜੇਪੀ ਦੇ ਜੋ ਜ਼ਿਲ੍ਹਾ ਪ੍ਰਧਾਨ ਨੇ ਸਰਦਾਰ ਬਘੇਲ ਸਿੰਘ, ਉਹ ਸਮੁੱਚੀ ਆਪਣੀ ਭਾਜਪਾ ਦੀ ਟੀਮ ਸਮੇਤ, ਚਾਹੇ ਉਹ dinanagar ਹਲਕੇ ਦੇ ਨਾਲ ਸੰਬੰਧਿਤ ਹੋਣ, ਆਰ ਕੇ ਨਡਾਲਾ ਹੋਣ ਜਾਂ ਰੇਨੂ ਕਸ਼ਯਪ ਹੋਣ ਜਾਂ ਅ, ਚੌਧਰੀ ਸਾਹਿਬ ਹੋਣ dinanagar ਨਾਲ ਸੰਬੰਧਿਤ ਬਬਲੀ ਚੌਧਰੀ ਜੀ, ਇਸ ਤੋਂ ਇਲਾਵਾ ਜਿਵੇਂ ਅ, ਅ, ਜਸਪਾਲ ਕੁੰਡਲ ਜੀ ਨੇ, ਤਮਾਮ ਜੋ ਲੀਡਰਸ਼ਿਪ ਹੈ, ਕਹਿਣ ਦਾ ਮਤਲਬ ਆਪਣੇ ਸਮਰਥਕਾਂ ਸਮੇਤ ਦਲੇਲਪੁਰ ਵਾਸੀਆਂ ਦਾ ਜੋ ਹੜ੍ਹ ਪ੍ਰਭਾਵਿਤ ਖੇਤਰ ਨੇ, ਲੋਕਾਂ ਦਾ ਹਾਲ ਜਾਣਨ ਵਾਸਤੇ ਪੁੱਜੇ ਨੇ, ਗੱਲਬਾਤ ਕਰ ਲੈਂਦੇ ਹਾਂ। ਸੋ ਇਸ ਵਰਤਾਰੇ ਨੂੰ ਜਾਂ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਅੱਜ ਲੁਧਿਆਣੇ ਮੀਟਿੰਗ ਸੀ, ਲੁਧਿਆਣੇ ਤੋਂ ਜਦੋਂ ਮੈਂ ਚੱਲਿਆ ਤੇ ਮੈਨੂੰ ਫੋਨ ਆਇਆ ਸਾਡੇ ਸਰਕਲ ਪ੍ਰਧਾਨ ਜੀ ਦਾ, ਸੰਦੀਪ ਜੀ ਦਾ, ਕਿ ਜੋ ਹਾਲਾਤ ਇਸ ਪਿੰਡ ਦੇ ਅੱਜ ਚੇਚੀਆਂ ਦਲੇਰਪੁਰ ਜਿਹੜਾ ਪਿੰਡ ਦੀ ਹਦੂਦ ਆ, ਉਹਦੇ ਤੇ ਇਹ ਜਿਹੜਾ ਬੰਨ ਇੱਕ ਤਾਜ਼ਾ ਬੰਨ ਜਿਹੜਾ ਟੁੱਟਿਆ। ਸੋ ਕੱਲ ਮੈਂ ਸੁਣ ਰਿਹਾ ਸੀ ਇਹ ਹਲਕਾ ਇੰਚਾਰਜ ਸ਼ਮਸ਼ੇਰ ਜੀ ਦਾ, ਉਹਨਾਂ ਦੇ ਨਾਲ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਸੀ, ਮੈਂ ਸੁਣ ਰਿਹਾ ਸੀ ਉਹਨਾਂ ਦੇ ਬਿਆਨ ਕਿ ਇਹ ਇਰੀਗੇਸ਼ਨ ਨਾਲ ਗੱਲ ਹੋ ਗਈ ਆ ਜੀ, ਪੀਡਬਲਯੂਡੀ ਮਹਿਕਮੇ ਨਾਲ ਗੱਲ ਹੋ ਗਈ ਆ, ਪ੍ਰਬੰਧ ਜਿਹੜੇ ਆ ਜਲਦੀ ਪ੍ਰਬੰਧ ਜਿਹੜੇ ਆ ਪੁਖਤਾ ਪ੍ਰਬੰਧ ਕੀਤੇ ਜਾਣਗੇ। ਪਰ ਇਹ ਪਤਾ ਲੱਗਾ ਜੀ ਕੱਲ ਦਾ ਇਹ ਬੰਨ ਟੁੱਟਿਆ ਆ, ਜਿਹੜਾ ਦਲੇਰਪੁਰ ਔਰ ਚੇਚੀਆਂ ਦਾ ਇਹ ਨਵਾਂ ਬੰਨ ਜਿਹੜਾ ਤੁਸੀਂ ਟੁੱਟੀ ਆ, ਇਹ ਕੱਲ ਰਾਤ ਦੀ ਟੁੱਟੀ ਆ। ਅਜੇ ਤੱਕ ਇੱਥੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ, ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਸੋ ਇਹ ਤੋਂ ਅੱਗੇ ਆਪਾਂ ਗੱਲ ਕਰੀਏ, ਇਸ ਤੋਂ ਅਗਲੇ ਪਿੰਡਾਂ 'ਚ ਜਦੋਂ ਜਾਂਦੇ ਹਾਂ ਤੇ ਦੋ ਪੁਰਾਣੇ ਬੰਨ ਜਿਹੜੇ ਆ ਧੂਸੀ ਦੇ ਉਹ ਟੁੱਟੇ ਹੋਏ ਆ ਦੋ ਹਜ਼ਾਰ ਤੇਈ ਦੇ ਜਦੋਂ ਫਲੱਡ ਆਇਆ ਸੀ।
ਉਹਦੀ ਕੋਈ ਰਿਪੇਅਰ, ਕੋਈ ਮੁਰੰਮਤ ਨਹੀਂ ਕੀਤੀ ਗਈ ਉਸ ਸਮੇਂ ਤੋਂ ਲੈ ਕੇ। ਔਰ ਅੱਜ ਮਾਹੌਲ ਬਣਿਆ ਹੜ੍ਹ ਦਾ, ਫਲੱਡ ਦਾ, ਔਰ ਇਹ ਕੁਦਰਤੀ ਆਫਤਾਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਇੱਥੇ ਕੋਈ ਸਿਆਸੀ ਸਮੀਕਰਨਾਂ ਕਰਕੇ ਨਹੀਂ ਅਸੀਂ ਪਹੁੰਚੇ। ਅਸੀਂ ਸਿਰਫ ਤੇ ਸਿਰਫ ਇਹ ਗੱਲ ਪੁੱਛਣੀ ਚਾਹੁੰਦੇ ਹਾਂ ਸਰਕਾਰ ਨੂੰ ਕਿ ਇੱਥੇ ਕੋਈ ਰਾਜਨੀਤੀ ਨਹੀਂ ਕਰਨ ਆਏ, ਇਹ ਕੁਦਰਤੀ ਆਫਤਾਂ ਨੇ, ਇਹ 'ਚ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਹਿਯੋਗ ਦੇਣਾ ਚਾਹੀਦਾ, ਇਹ ਗੱਲ ਅਸੀਂ ਸਹਿਮਤ ਹਾਂ। ਪਰ ਇਹ ਲੋਕ ਜਿਹੜੇ ਇੱਥੋਂ ਦੇ ਵਸਨੀਕ ਨੇ ਅਲੱਗ-ਅਲੱਗ ਪਿੰਡਾਂ ਦੇ, ਇਹਨਾਂ ਦਾ ਕਸੂਰ ਕੀ? ਅਸੀਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕਸੂਰ ਕੀ ਇਹਨਾਂ ਲੋਕਾਂ ਦਾ? ਔਰ ਲੱਖਾਂ ਰੁਪਈਆ ਲਾ ਕੇ ਮੈਂ ਦੇਖ ਰਿਹਾ ਜੀ, ਇਹ ਫਸਲਾਂ ਜਿਹੜੀਆਂ ਉਹਨਾਂ ਨੇ ਪਾਲ ਕੇ ਖੜੀਆਂ ਕੀਤੀਆਂ ਨੇ, ਅੱਜ ਹੋਰ ਦੋ ਇੱਕ ਦੋ ਮਹੀਨੇ ਤੱਕ ਵੱਢਣੀਆਂ ਸ਼ੁਰੂ ਹੋਣੀਆਂ ਨੇ। ਔਰ ਕੀ ਕਸੂਰ ਕੀ ਹੋ ਗਿਆ ਇਹਨਾਂ ਲੋਕਾਂ ਦਾ ਜਿਹੜਾ ਅੱਜ ਪ੍ਰਸ਼ਾਸਨ ਔਰ ਸਰਕਾਰ ਦੇ ਕਰਕੇ ਉਹਨਾਂ ਫਸਲਾਂ ਦਾ ਨੁਕਸਾਨ ਹੋ ਰਿਹਾ? ਪਲੀਆਂ ਫਸਲਾਂ ਜਿਹੜੀਆਂ ਨੇ, ਪੁੱਤਾਂ ਦੇ ਵਾਂਗੂ ਜਿਹੜੀਆਂ ਪਾਲੀਆਂ ਫਸਲਾਂ, ਅੱਜ ਉਹਨਾਂ ਦਾ ਨੁਕਸਾਨ ਹੋ ਰਿਹਾ। ਇਹਦੀ ਭਰਪਾਈ ਕੌਣ ਕਰੂਗਾ? ਔਰ ਇਹ ਲੋਕਾਂ ਲਈ ਜਿਹੜਾ ਇੱਕ ਮੁਸ਼ਕਲ ਜਿਹੜੀ ਖੜੀ ਹੋ ਰਹੀ ਹੈ, ਮੈਂ ਦੇਖ ਰਿਹਾ ਤੁਸੀਂ ਤੇ ਬਿਲਕੁਲ ਰਸਤੇ ਜਿਹੜੇ ਬੰਦ ਹੋਏ ਪਏ ਆ, ਉਹਦਾ ਕੋਈ ਪ੍ਰਬੰਧ ਨਹੀਂ। ਔਰ ਦੋ ਹੀ ਆਪਣੇ ਪੱਚੀ ਤਰੀਕ ਨੂੰ ਜੋ ਮੈਨੂੰ ਪਤਾ ਲੱਗਾ ਪਿਛਲੇ ਮਹੀਨੇ ਦੀ, ਇਹਦਾ ਨੀਂਹ ਪੱਥਰ ਰੱਖਿਆ ਗਿਆ ਇਸ ਸੜਕ ਦਾ। ਇਸ ਪੱਚੀ ਤਰੀਕ ਨੂੰ ਜਿਹੜਾ ਮੀਂਹਾਂ ਦੇ ਵਿੱਚ ਜਿਹੜਾ ਸੀਜ਼ਨ ਆ ਸਾਉਣ ਦਾ, ਇਹਦੇ ਵਿੱਚ ਜਿਹੜਾ ਨੀਂਹ ਪੱਥਰ ਅਸੀਂ ਸੜਕ ਬਣਾਉਣ ਦਾ ਰੱਖ ਰਹੇ ਹਾਂ। ਇਹ ਨਕਮ ਨਕੰਮੀ ਸਰਕਾਰ ਦੀਆਂ ਗੱਲਾਂ ਜਿਹੜੀਆਂ ਨੇ, ਸਾਨੂੰ ਤਾਂ ਸਮਝ ਨਹੀਂ ਆ ਰਹੀਆਂ ਕਿ ਇਹ ਹਰ ਪਾਸਿਓਂ ਜਿਹੜੀ ਟੋਟਲੀ ਫੇਲੀਅਰ ਵਾਲੇ ਪਾਸੇ ਜਾ ਰਹੀ ਹੈ। ਚਾਹੇ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕਰੋ, ਚਾਹੇ ਅੱਜ ਨਸ਼ੇ ਦੀ ਗੱਲ ਕਰਦੇ ਹਾਂ ਅਸੀਂ, ਇਹ ਪਿੰਡਾਂ 'ਚ ਜਾ ਜਾ ਕੇ ਕੈਂਪ ਲਾ ਰਹੇ ਆ, ਸਹੁੰ ਚੁਕਾ ਰਹੇ ਆ, ਸਾਨੂੰ ਪਤਾ ਨਹੀਂ ਉਹੀ ਟੀ-ਸ਼ਰਟਾਂ ਸ਼ਾਮਾਂ ਨੂੰ ਪਾਈਆਂ ਹੁੰਦੀਆਂ ਔਰ ਉੱਥੇ ਹੀ ਉਸੇ ਕੈਂਪਾਂ ਦੇ ਵਿੱਚ ਹੀ ਸ਼ਰਾਬ ਸ਼ੁਰੂ ਹੋ ਜਾਂਦੀ ਹੈ ਇਹਨਾਂ ਦੇ। ਸੋ ਮੈਂ ਅੱਜ ਇਹ ਗੱਲ ਤੁਹਾਡੇ ਮਾਧਿਅਮ ਦੇ ਰਾਹੀਂ ਕਰਨਾ ਚਾਹੁੰਦਾ ਔਰ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਔਰ ਸਰਕਾਰ ਨੂੰ ਵੀ ਕਿ ਇਹ ਦੱਸਿਆ ਜਾਵੇ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਸੇਫਟੀ ਬੰਨ ਸੀ, ਇਹਨਾਂ ਦੀ ਰਿਪੇਅਰ ਜਾਂ ਮੁਰੰਮਤ ਕਿਉਂ ਨਹੀਂ ਕੀਤੀ ਗਈ ਜਿਹੜੇ ਅਗਲੇ ਦੋ ਬੰਨ ਟੁੱਟੇ ਆ? ਇਹ ਬੰਨ ਬਿਲਕੁਲ ਜਿੱਥੇ ਅਸੀਂ ਖੜੇ ਆ, ਤਾਜ਼ਾ ਬੰਨ ਟੁੱਟਿਆ ਰਾਤ ਦਾ, ਅਜੇ ਤੱਕ ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ। ਔਰ ਮੈਂ ਉਹੀ ਗੱਲ ਕਰ ਰਿਹਾ ਜੀ, ਅਸੀਂ ਦੇਖਿਆ ਸਾਰਾ ਕੁਛ ਹੀ, ਮੈਨੂੰ ਦੱਸਿਆ ਉੱਥੋਂ ਫੋਨ ਵੀ ਆਇਆ ਮੈਨੂੰ ਵੱਖ-ਵੱਖ ਆਪਣੇ ਇੱਥੋਂ ਟਾਂਡੇ ਤੋਂ ਵੀ ਫੋਨ ਆਇਆ ਸੀ ਆਪਣੇ ਪਾਰਟੀ ਦੇ ਸਾਥੀਆਂ ਦਾ ਕਿ ਇਹ ਜਿਹੜੇ ਬੰਨ ਨੇ ਪੁਰਾਣੇ ਟੁੱਟੇ ਦੋ ਹਜ਼ਾਰ ਤੇਈ ਦੇ, ਉਹਨਾਂ ਦੀ ਰਿਪੇਅਰ ਕੋਈ ਨਹੀਂ ਹੋਈ। ਔਰ ਜਦੋਂ ਪਿੱਛੇ ਪਾਣੀ ਦਾ ਪੱਧਰ ਵਧਿਆ ਨੈਚੁਰਲੀ, ਇਹ ਜਿੱਦਾਂ ਹੁਣ ਅਜੇ ਤੱਕ ਵੀ ਇਹਨੂੰ ਸਾਂਭਿਆ ਜਾ ਸਕਦਾ। ਜੇ ਸਰਕਾਰ ਅਜੇ ਵੀ ਸੁੱਤੀ ਆ, ਅਸੀਂ ਜਗਾਉਣਾ ਚਾਹੁੰਦੇ ਆ। ਜੇ ਸਾਨੂੰ ਕੋਈ ਜ਼ਰੂਰਤ ਪੈਂਦੀ ਹੈ ਤੇ ਅਸੀਂ, ਮੈਂ ਇਹ ਗੱਲ ਕਰਦਾ ਕਿ ਅੱਜ ਇਹ ਪਾਣੀ ਨੂੰ ਸਾਂਭਣ ਦੀ ਜ਼ਰੂਰਤ ਹੈ, ਅੱਜ ਸਾਂਭਿਆ ਜਾ ਸਕਦਾ ਔਰ ਅਗਲੀਆਂ ਫਸਲਾਂ ਜਿਹੜੀਆਂ ਬਚ ਸਕਦੀਆਂ ਨੇ ਅਜੇ ਵੀ। ਪਰ ਇਹ ਅਜੇ ਤੱਕ ਇਹਦੇ ਵੱਲ ਕੋਈ ਧਿਆਨ ਨਹੀਂ ਸਵੇਰ ਤੋਂ ਲੈ ਕੇ ਅੱਜ ਸ਼ਾਮ ਤੱਕ।
ਪਰ ਸੱਤਾਧਾਰੀ ਆਗੂਆਂ ਦਾ ਕਹਿਣਾ ਕਿ ਪਹਿਲੀਆਂ ਸਰਕਾਰਾਂ ਨੇ ਤਾਂ ਕੀਤਾ ਕੁਝ ਨਹੀਂ, ਮਿੱਟੀ ਦਾ ਬੁੱਕ ਤੱਕ ਨਹੀਂ ਪਾਇਆ, ਪਰ ਉਹਨਾਂ ਵੱਲੋਂ ਜਿਹੜੀ ਧੁੱਸੀ ਬੰਨੀ ਜਾ ਰਹੀ ਆ, ਪੱਕੀ ਕੀਤੀ ਜਾ ਰਹੀ ਆ।
ਜੀ ਜੀ। ਮੈਂ ਦੱਸਣਾ ਚਾਹੁੰਦਾ ਜੀ, ਮੈਂ ਹੁਣ ਨਿਕਲ ਕੇ ਆਇਆ ਜਦੋਂ ਪਿੰਡ ਤੋਂ, ਦਲੇਰਪੁਰ ਪਿੰਡ ਦੇ ਵਸਨੀਕ ਇੱਥੋਂ ਦੇ ਸਾਥੀ ਸੀ ਲੋਕ, ਉਹ ਗੱਲ ਕਰਦੇ ਪਏ ਸੀ ਕਿ ਇਹ ਜਿਹੜੀਆਂ ਸੜਕਾਂ ਧੂਸੀ ਦੀਆਂ ਬਣੀਆਂ ਨੇ, ਜਦੋਂ ਸੀਤਾਰਾਮ ਕਸ਼ਯਪ ਜੀ ਦੋ ਹਜ਼ਾਰ ਸੱਤ 'ਚ ਐਮ ਐਲ ਏ ਬਣੇ, ਉਸ ਸਮੇਂ ਦੀਆਂ ਜਿਹੜੀਆਂ ਸੜਕਾਂ ਬਣੀਆਂ ਨੇ ਜੀ। ਉਸ ਤੋਂ ਬਾਅਦ ਇਹ ਸੜਕ ਦੁਬਾਰਾ ਨਾ ਤਾਂ ਰਿਪੇਅਰ ਹੋਈ ਤੇ ਨਾ ਬਣੀ ਹੈ ਜੀ। ਹੁਣ ਬਾਰਿਸ਼ ਦੇ ਦਿਨ ਆਇਆ ਤੇ ਇਹਨਾਂ ਨੇ ਨੀਂਹ ਪੱਥਰ ਰੱਖ ਕੇ ਤੇ ਔਰ ਇੱਕ ਦੋ ਦਿਨ ਦੇ ਵਿੱਚ ਹੁਣ ਇੱਥੇ ਗਟਕਾ ਪਾਉਣਾ ਸ਼ੁਰੂ ਕੀਤਾ। ਮੈਂ ਚਾਹੁੰਦਾ, ਪੁੱਛਣਾ ਚਾਹੁੰਦਾ ਕਿ ਇਹ ਕਰਨਾ ਕੀ ਚਾਹੁੰਦੇ, ਦੱਸਣਾ ਕੀ ਚਾਹੁੰਦੇ ਆ ਲੋਕਾਂ ਨੂੰ? ਔਰ ਅੱਜ ਇਹ ਲੋੜ ਆ, ਜ਼ਰੂਰਤ ਆ ਸਰਕਾਰ ਨੂੰ ਕਿ ਨਾਲ ਲੋਕਾਂ ਦੇ ਆਣ ਕੇ ਅਸੀਂ ਤਾਂ ਖੜ੍ਹੇ ਆ, ਇਹ ਕੁਦਰਤੀ ਆਫਤ ਆ, ਸਾਨੂੰ ਖੜਨਾ ਵੀ ਚਾਹੀਦਾ ਸਭ ਨੂੰ ਇਸ ਸਮੇਂ ਦੇ ਵਿੱਚ ਰਾਜਨੀਤੀ ਤੋਂ ਉੱਪਰ ਉੱਠ ਕੇ, ਪਰ ਕਿਤੇ ਤੇ ਕਿਤੇ ਲੋੜ ਹੈ ਅੱਜ ਉਹਨਾਂ ਨੂੰ ਜਿਹੜਾ ਪ੍ਰਸ਼ਾਸਨ ਨੂੰ ਆਪਣੇ ਪ੍ਰਬੰਧ ਕਰਕੇ ਇਹਨਾਂ ਨੂੰ, ਇਸ ਲੋਕਾਂ ਨੂੰ ਇਸ ਮਾਰ ਤੋਂ ਬਚਾਉਣਾ ਚਾਹੀਦਾ ਪਿੰਡਾਂ ਨੂੰ।
ਵੇਖੋ ਜੀ, ਸਾਨੂੰ ਤੇ ਤਿੰਨ ਸਾਲ ਹੋ ਗਿਆ ਤਰਲੇ ਮਾਰਦਿਆਂ ਨੂੰ ਵੀ ਸਾਡੇ ਦੋ ਨੱਕੇ ਟੁੱਟੇ ਆ ਤੇ ਉਹਨਾਂ ਦੀ ਰਿਪੇਅਰ ਕਰਾ ਦਿਓ। ਆ ਪੱਚੀ ਤਰੀਕ ਨੂੰ ਹੀ ਇਹਨਾਂ ਨੀਂਹ ਪੱਥਰ ਰੱਖਿਆ ਸੀ ਜਦੋਂ ਸੜਕ ਦਾ, ਸਾਡੇ ਚੌਧਰੀ ਸ਼ਮਸ਼ੇਰ ਜੀ ਨੇ ਤੇ ਅਸੀਂ ਉਦੋਂ ਵੀ ਉਹਨਾਂ ਨੂੰ ਕਿਹਾ ਸੀ ਤੇ ਉਹ ਕਹਿੰਦੇ ਨਹੀਂ ਜੀ, ਐਕਸ਼ਨ ਸਾਹਿਬ ਨਾਲ ਗੱਲਬਾਤ ਹੋ ਗਈ ਆ, ਬਸ ਦਿਹਾੜੀ ਡੰਗ ਤੇ ਤੁਹਾਡੇ ਨੱਕੇ ਪੂਰੇ ਜਾਣੇ ਆ। ਉਹ ਨੱਕੇ ਤੇ ਕੀ ਪੂਰਨਾ, ਸਾਨੂੰ ਉਦਾਂ ਹੀ ਪੂਰ ਦੇਣ ਲੱਗੇ ਆ। ਆ ਐਡਾ ਅੱਜ ਵੇਖੋ ਤੁਹਾਡੇ ਸਾਹਮਣੇ ਕੀ ਬਣ ਰਿਹਾ, ਐਡੇ ਐਡੇ ਵੱਡੇ ਦਰਖਤ ਪੁੱਟੇ ਜਾਣ ਡੇ ਆ। ਆ ਸਾਡੀ ਫਸਲ ਵੇਖੋ, ਹਜ਼ਾਰਾਂ ਏਕੜ ਫਸਲ ਆ। ਇਹ ਦੋ ਨਿੱਕੇ ਦੋ ਦੋ ਲੱਖ ਦਾ ਖਰਚਾ ਨਹੀਂ ਆਉਂਦਾ ਨਾਕਿਆਂ ਤੇ, ਤੇ ਤਿੰਨ ਸਾਲ ਹੋ ਗਏ ਸਾਨੂੰ ਮਿੰਨਤਾਂ ਕਰਦਿਆਂ ਨੂੰ, ਸਾਡੀ ਨਹੀਂ ਸੁਣਵਾਈ ਹੋਣ ਦੀ। ਤੇ ਇਹ ਸਰਕਾਰ ਨੂੰ ਅਸੀਂ ਮੁਰਦਾਬਾਦ ਨਹੀਂ ਕਹਿਣਾ ਤੇ ਜਿੰਦਾਬਾਦ ਤੇ ਕਹਿਣਾ ਰਹੇ। ਇਹਨੂੰ ਕਿਹਾ ਵੀ ਜੇ ਕੰਮ ਕਰੇਗਾ ਤੇ ਜਿੰਦਾਬਾਦ ਹੋਏਗੀ, ਜੇ ਨਾ ਕਰੇਗਾ ਤੇ ਮੁਰਦਾਬਾਦ ਹੋਏਗੀ। ਇਹ ਸਾਡੀ ਤੈਨੂੰ ਚੇਤਾਵਨੀ ਹੋ। ਆਹ ਵੇਖ ਲਓ, ਤੀਜਾ ਨੱਕਾ ਫੇਰ ਪੈ ਗਿਆ ਆ, ਸਾਰਾ ਇਲਾਕਾ ਡੁੱਬ ਗਿਆ। ਜੇ ਤਿੰਨੇ ਨੱਕੇ ਵੱਜ ਜਾਂਦੇ, ਸਾਰਾ ਇਲਾਕਾ ਇਹ ਪੰਦਰਾਂ ਪਿੰਡ ਘੱਟੋ ਘੱਟ ਬਚ ਸਕਦੇ ਆ ਪਾਣੀ ਦੀ ਲਪੇਟ ਚੋਂ। ਪਰ ਇਹ ਜਿੰਨੀ ਫਸਲ ਸੀ ਸਭ ਗਲ ਕੇ ਸਵਾਹ ਹੋ ਜਾਣੀ ਆ, ਇਹ ਨਾ ਪਾਣੀ ਕਿਸੇ ਪਾਸੇ ਨਹੀਂ ਨਿਕਲਣਾ। ਸਾਡੀ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਇਹਦਾ ਕੋਈ ਨਾ ਕੋਈ ਜਿੰਨੀ ਜਲਦੀ ਹੋ ਸਕਦਾ ਹੱਲ ਕਰੇ। ਬੱਚੇ ਸਾਡੇ ਘਰ ਬੈਠੇ ਆ, ਇਹ ਸੜਕ ਨਾ ਬੰਦ ਕਰਨ ਕੇ ਸਾਢੇ ਛੇ ਵਜੇ ਦੇ ਕਰੀਬ ਚਾਰ ਬੱਸਾਂ ਸਾਡੇ ਪਿੰਡ 'ਚ ਆ ਜਾਂਦੀਆਂ ਸੀ, ਬੱਚੇ ਸਾਡੇ ਵੱਡੇ ਵੱਡੇ ਸਕੂਲਾਂ 'ਚ ਜਾਂਦੇ ਸੀ। ਡੇਢ ਸਾਲ ਤੋਂ ਸਾਡੀਆਂ ਬੱਸਾਂ ਅਸੀਂ ਮੂੰਹ ਨਹੀਂ ਵੇਖੇ ਉਹਨਾਂ ਦੇ। ਸਾਡਾ ਪਰਿਵਾਰ, ਅਸੀਂ ਆਪਣੇ ਇੱਕ ਇੱਕ ਬੱਚਾ ਲੱਦ ਕੇ ਪੰਜ ਛੇ ਕਿਲੋਮੀਟਰ 'ਤੇ ਖੜ੍ਹ ਕੇ ਉੱਥੇ ਬੱਸ 'ਤੇ ਜਾ ਕੇ ਚੜ੍ਹਾਉਣ ਜਾਂਦੇ ਹਾਂ ਅਤੇ ਲੈ ਕੇ ਆਉਂਦੇ ਹਾਂ। ਪਰ ਹਾਲ ਇੰਨਾ ਕੁ ਮਾੜਾ ਵਾ, ਰਸਤਿਆਂ ਦੇ ਪ੍ਰਧਾਨ ਸਾਹਿਬ ਨੇ ਵੇਖ ਹੀ ਲਈਆਂ। ਸਾਡੇ ਸਾਡੇ ਇੱਕ ਬੱਸ ਡਰਾਈਵਰ ਆ ਮੁੰਡਾ, ਉਹ ਸਪੈਸ਼ਲ ਸਾਡੇ ਪਿੰਡੋਂ ਜਾਂਦਾ ਵਿਚਾਰਾ। ਲਾਡੀ ਕਿੱਥੇ ਆ? ਲਾਡੀ ਆਈ ਇੱਕ ਮਿੰਟ। ਉਹ ਵਿਚਾਰਾ ਨਿੱਕਿਆਂ ਨਿੱਕਿਆਂ ਬੱਚਿਆਂ ਨੂੰ ਮੋਢਿਆਂ 'ਤੇ ਚੁੱਕ ਕੇ ਤੇ ਫਿਰ ਉਹ ਲੈ ਕੇ ਜਾਂਦਾ ਵਾ। ਕਿਸੇ ਵੇਲੇ ਕਿਦਾ ਮਾਂ ਨਹੀਂ ਲੱਗ ਹੁੰਦਾ, ਕਿਦਾ ਰੋਜ਼ ਨਹੀਂ ਟਾਈਮ ਕਿਦਾ ਲੱਗਦਾ। ਅਸੀਂ ਜਿੰਨੇ ਕਿ ਪਰੇਸ਼ਾਨ।
ਇਹ ਅੱਛਾ ਚਾਨਣ ਜੀ, ਦੱਸਿਓ ਜਿਹੜਾ ਤਾਜ਼ਾ ਜਿਹੜਾ ਪਾੜ ਪਿਆ ਹੋਇਆ ਵਾ ਇਹ ਇਹ ਪ੍ਰਸ਼ਾਸਨ ਦੇ ਜਾਂ ਹਲਕਾ ਇੰਚਾਰਜ ਦੇ ਜਾਂ ਕਿਸੇ ਅਧਿਕਾਰੀ ਦੇ ਧਿਆਨ 'ਚ ਲਿਆਂਦਾ?
ਹਾਂਜੀ, ਮਤਲਬ ਹੀ ਕੋਈ ਨਹੀਂ ਜੀ ਕੋਈ।
ਨਹੀਂ, ਧਿਆਨ 'ਚ ਲਿਆਂਦਾ ਤੁਹਾਡੇ ਵੱਲੋਂ ਕਿਸੇ ਵੱਲੋਂ?
ਵੇਖੋ ਜੀ, ਜਦੋਂ ਉਹਨਾਂ ਸੁਣਵਾਈ ਨਹੀਂ ਸਾਡੀ ਕਰਨੀ ਤੇ ਕੀ ਕਰਾਂਗੇ? ਤੇ ਅੰਜਲ ਅਸੀਂ ਹੋਈ ਕਰ ਹੀ ਦਿੱਤੀ ਆ ਨਾ। ਆ ਵੇਖ ਲਾ ਜਗ੍ਹਾ ਪਤਾ ਤੁਹਾਨੂੰ ਵੀ ਕੀ ਕਾਰਵਾਈ ਕੀਤੀ ਹੈ ਜੀ। ਤਿੰਨ ਸਾਲ ਤੋਂ ਕਾਰਵਾਈ ਨਹੀਂ ਹੋ ਰਹੀ ਤੇ ਆਹ ਦੋਵਾਂ ਚਵਾਂ ਦਿਨਾਂ ਵਾਲੀ ਕਾਰਵਾਈ ਉਹਨਾਂ ਕਿੱਥੋਂ ਕਰ ਦੇਣੀ ਹੈ? ਮੁਸ਼ਕਲ ਆ।
ਪਰ ਏਡੀਆਂ ਨਿਕੰਮੀਆਂ ਸਰਕਾਰਾਂ ਵੀ ਰੱਬ ਜਾਣੇ। ਕਹਿੰਦੇ ਵੀ ਸਾਡੇ ਤੋਂ ਖਜ਼ਾਨਾ ਬੜਾ ਖੁੱਲ੍ਹਾ ਵਾ। ਮੈਂ ਕਹਿੰਦਾ ਵੀ ਖਜ਼ਾਨਾ ਇਹਨਾਂ ਦਾ ਆਪਣੀਆਂ ਝੋਲੀਆਂ ਦੇ ਵਿੱਚ ਪਾ ਲਿਆ ਇਹਨਾਂ ਨੇ। ਜਨਤਾ ਵਾਸਤੇ ਖਜ਼ਾਨਾ ਇਹਨਾਂ ਦਾ ਸਾਰਾ ਬੰਦ ਹੋ ਗਿਆ, ਉਹਨਾਂ ਵਾਸਤੇ ਕੋਈ ਖਜ਼ਾਨਾ ਨਹੀਂ ਇਹਨਾਂ ਦਾ ਚੱਲਦਾ।
ਪਰ ਤੁਹਾਡੇ ਹਲਕਾ ਇੰਚਾਰਜ ਵੱਲੋਂ ਤੇ ਬੜੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਕਿ ਉਹ ਹਰ ਔਖੀ ਘੜੀ 'ਚ ਲੋਕਾਂ ਦੇ ਨਾਲ ਖੜੇ ਨੇ।
ਗੁਰਾਇਆ ਸਾਹਿਬ, ਔਖੀ ਘੜੀ ਦੇ ਹੁਣ ਪਾਣੀ ਇੰਨਾ ਆ ਗਿਆ, ਇੱਕ ਫੋਟੋ ਖਿਚਾਉਣ ਦੇ ਮਾਰਿਆਂ ਇੱਕ ਬੇੜੀ ਲੈ ਕੇ ਬੰਦਾ ਵਿੱਚੋਂ ਕੱਢ ਲਿਆ ਏ ਇੱਕ ਬੰਦਾ। ਉਹ ਤੇਈ ਦੇ ਵਿੱਚ ਮੈਂ ਵੀ ਮੌਜੂਦ ਸੀ ਉਹ ਬੇੜੀ ਦੇ ਵਿੱਚ। ਉਹ ਬੇੜੀ ਸਲਿੱਪ ਹੋ ਗਈ, ਕਮਾਦ ਦੇ ਵਿੱਚ ਫਰ ਦੇ ਵਿੱਚ ਉਹ ਫਸ ਗਏ ਤੇ ਬੇੜੀ ਫਰੀ ਹੋ ਗਈ। ਉਹ ਮੈਂ ਜਾਣਦਾ ਜਾਂ ਮੇਰਾ ਰੱਬ ਜਾਣਦਾ ਜਾਂ ਹਲਕਾ ਇੰਚਾਰਜ ਜਾਣਦਾ ਵੀ ਕਿੱਦਾਂ ਬਚਿਆ ਉਹ, ਕਿੱਦਾਂ ਅਸੀਂ ਗਏ ਆ ਭਾਜੀ ਆਪਾਂ। ਤੇ ਇਹ ਜਿਹੜੇ ਇਹਨਾਂ ਦੇ ਦਾਅਵੇ,
ਨਹੀਂ, ਉਹ ਤੋਂ ਬਾਅਦ ਦੁਬਾਰਾ ਦੂਸਰੇ ਗੇੜੇ ਨਹੀਂ ਗਏ ਫਿਰ ਉਹ?
ਨਹੀਂ ਵੜਿਆ ਮੁੜ ਕੇ ਉਹ ਉਹ ਜੀ ਮੁੜ ਕੇ ਨਹੀਂ ਵੜਿਆ ਵਿਚਾਰਾ, ਜਿਉਂ ਨੱਠਣਾ ਡਰ ਕੇ।
ਦੂਜੇ ਗੇੜੇ ਭਾਜੀ ਉਹ ਇਹਨਾਂ ਮੈਂ ਮੌਜੂਦ, ਉਹ ਬੇੜੀ ਦੇ ਵਿੱਚ ਮੈਂ ਮੌਜੂਦ ਸੀ।
ਤੁਸੀਂ ਤੇ ਖਲੋਤੇ ਜੇ ਨਾ ਇੱਥੇ, ਉਹ ਹੁੰਦਾ ਤਾਂ ਉਹਨੇ ਛੱਡ ਕੇ ਨੱਠ ਜਾਣਾ ਵੀ ਡੇ ਪਾਣੀ ਡੇ ਪਾਣੀ ਦਾ।
ਪਰ ਉਹ ਤੇ ਬੀਤੇ ਕੱਲ ਕਹਿ ਕੇ ਗਏ ਕਿ ਪਾਣੀ ਦੇ ਵਗਦੇ ਪਾਣੀ 'ਚ ਛਾਲਾਂ ਮਾਰ ਕੇ ਲੋਕਾਂ ਨੂੰ ਬਚਾਇਆ ਗਿਆ।
ਵਾਗ ਦੇ ਬਾਅਦ ਸਾਲ ਤੇ ਮਾਰਦੀ ਮੈਂ ਬਚ ਗਿਆ ਉਹ।
ਗੁਰਾਇਆ ਸਾਹਿਬ, ਮੈਂ ਤੁਹਾਨੂੰ ਆਪਣੀ ਹਕੀਕਤ ਦੱਸਦਾ,
ਜੇ ਨਾ ਫੜਦੇ ਤਾਂ ਲੁੱਟ ਜਾਣਾ ਸੀ।
ਉਹ ਹਲਕਾ ਇੰਚਾਰਜ ਨੂੰ ਬਚਾਇਆ,
ਮੇਰੀ ਗੱਲ ਸੁਣੋ, ਮੈਂ ਮਨਜ਼ੂਰ
ਉਹਨੂੰ ਬਚਾਇਆ,
ਹਲਕਾ ਹਲਕਾ ਇੰਚਾਰਜ ਨੂੰ ਪਿੰਡ ਦੇ ਲੋਕਾਂ ਨੇ ਬਚਾਇਆ, ਉਹਨੇ ਕਿਸੇ ਨੂੰ ਨਹੀਂ ਬਚਾਇਆ।
ਨਹੀਂ ਤਾਂ ਲੋਟ ਜਾਣਾ।
ਰੱਬ ਨੂੰ ਜਾਨ ਦੇਣੀ ਗ੍ਰਹਿ ਸਾਹਿਬ,
ਉਹ ਤੇ ਡਰਦਾ ਕਮਾਦ ਚ ਕਿਸੇ ਨੁਕਰੇ ਲੁਕ ਗਿਆ ਸੀ, ਉਹ ਮੈਂ ਨਹੀਂ ਹੁਣ ਅੱਗੇ ਜਾ ਸਕਦਾ, ਮੈਨੂੰ ਕੱਢੋ ਇੱਥੋਂ ਬਾਹਰ।
ਗ੍ਰਹਿ ਸਾਹਿਬ ਜੀ,
ਹਾਂਜੀ ਹਾਂਜੀ ਹਾਂਜੀ।
ਇਹ ਦੋ ਹਜ਼ਾਰ ਤੇਈ ਦੋ ਹਜ਼ਾਰ ਤੇਈ ਦੀ ਗੱਲ ਹੈ।
ਗ੍ਰਹਿ ਸਾਹਿਬ, ਰੱਬ ਨੂੰ ਜਾਨ ਦੇਣੀ। ਮੇਰਾ ਡੇਰਾ ਇੱਥੇ ਦਰਿਆ ਦੇ ਬਿਲਕੁਲ ਸਾਹਮਣੇ ਆ। ਮੈਂ ਮੌਜੂਦ ਉਹ ਬੇੜੀ ਦੇ ਵਿੱਚ, ਉਹ ਜਿਹੜੀ ਸਕੂਟਰੀ ਨਾਲ ਚੱਲਦੀ ਆ, ਪਾਰਾਂ ਦੇ ਵਿੱਚ ਸਾਰਾ ਲਪੇਟਿਆ ਗਿਆ ਸਮਾਨ, ਬੇੜੀ ਫ੍ਰੀ ਹੋ ਗਈ।
ਅਗਨ ਬੋਰਡ
ਤੇ ਇਹੋ ਹੀ ਹਲਕਾ ਇੰਚਾਰਜ ਕਹਿੰਦਾ ਵੀ ਕਿਸੇ ਬੂਟੇ ਨੂੰ ਜੱਫਾ ਪਾ ਲਾ ਤੇ ਬੇੜੀ ਡੱਕ ਲਾ, ਅਸੀਂ ਨਿਕਲ ਚਲੀਏ। ਇੱਕੋ ਗੇੜਾ ਲੈ ਕੇ ਆਇਆ, ਦੂਜੇ ਗੇੜੇ ਨਹੀਂ ਵਿੱਚ ਆਇਆ। ਇਹੋ ਜੀ ਸਰਕਾਰ ਨੂੰ ਅਸੀਂ ਮੱਥੇ ਨਹੀਂ ਲਾਵਾਂਗੇ ਦੁਬਾਰਾ ਕਦੀ ਜ਼ਿੰਦਗੀ ਦੇ ਵਿੱਚ।
ਪਰ ਆ- ਪਰ ਆਮ ਲੋਕਾਂ ਨੇ ਤੇ ਮੀਡੀਆ ਚੈਨਲਾਂ ਦੇ ਉੱਪਰ ਤੁਸੀਂ ਬੰਨ ਤੋਂ ਖਲੋ ਕੇ ਬੇੜੀ ਅੰਦਰ ਜਾਂਦੀ ਦੇਖੀ।
ਸਭ ਚਮਚੇ ਚਮਚੇ ਗ੍ਰਹਿ ਸਾਹਿਬ, ਇਹ ਸਭ ਚਮਚੇ ਉਹਨਾਂ ਦੇ।
ਉਹ ਵੇਖੀ ਜਾਂਦੀ ਆ ਨਾ, ਆਉਂਦੀ ਆਉਂਦੀ ਨਹੀਂ ਵੇਖੀ ਕਿੰਨੇ।
ਇਹ ਮੀਡੀਆ ਰਾਹੀਂ ਮੈਂ ਕਹਿਣਾ ਚਾਹਣਾ, ਇਹ ਸਭ ਚਮਚੇ ਜਿਹੜੀ ਉਹਨਾਂ ਦੀਆਂ ਖਬਰਾਂ ਲਵਾਉਂਦੇ ਆ। ਅਸੀਂ ਇੱਕ ਤਣ ਕਹਿੰਦੇ ਸਾਡੀ ਕੋਈ ਮਦਦ ਨਹੀਂ ਹੋਈ। ਖਰਾਬੇ ਪਏ ਅੱਠ ਕਿੱਲੇ ਸਾਡੀ ਪੈਲੀ ਆ, ਇੱਕ ਰੁਪਈਆ ਨਹੀਂ ਮਿਲਿਆ ਸਾਨੂੰ।
ਸੋ ਲਗਾਤਾਰ ਜਿਵੇਂ ਪਿੰਡ ਵਾਸੀਆਂ ਵੱਲੋਂ, ਇਲਾਕਾ ਵਾਸੀਆਂ ਵੱਲੋਂ ਜਿਹੜੀ ਆ ਮੰਗ ਕੀਤੀ ਜਾ ਰਹੀ ਆ ਪੰਜਾਬ ਸਰਕਾਰ ਤੋਂ ਕਿ ਇਹ ਜੋ ਤੁਸੀਂ ਬੰਨ ਦੇ ਪਾੜ ਪਏ ਹੋਏ ਨੇ, ਚਾਹੇ ਉਹ ਦੋ ਹਜ਼ਾਰ ਤੇਈ ਵਾਲੇ ਨੇ ਜਾਂ ਤਾਜ਼ੇ ਨੇ, ਇਹ ਪੂਰ ਦਿੱਤੇ ਜਾਣ। ਸੋ ਲੋਕਾਂ ਦੀ ਮੰਗ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਹੈ, ਉੱਥੇ ਹੀ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਲਾਵਾ ਸਮਾਜ ਸੇਵੀ ਜਿਹੜੀਆਂ ਜਥੇਬੰਦੀਆਂ ਨੇ, ਸਮਾਜ ਸੇਵੀ ਸੰਸਥਾਵਾਂ ਨੇ ਜਾਂ ਇਲਾਕਾ ਵਾਸੀ ਨੇ, ਉਹਨਾਂ ਨੂੰ ਨਿਰਲੇਪ ਟੀਵੀ ਵੱਲੋਂ ਵੀ ਅਪੀਲ ਹੈ ਕਿ ਜੋ ਇਹ ਤਾਜ਼ਾ ਪਾੜ ਪਿਆ ਹੋਇਆ ਵਾ, ਇਹ ਪੂਰੀ ਤਰ੍ਹਾਂ ਜਿਹੜੀ ਆ ਇਲਾਕੇ ਵਾਸਤੇ ਖਤਰੇ ਦੀ ਘੰਟੀ ਆ। ਇਹ ਜੇਕਰ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਹਰਕਤ 'ਚ ਅਜਿਹੀਆਂ ਖਬਰਾਂ ਜਿਹੜੀਆਂ ਨੇ ਉਹ ਪ੍ਰਕਾਸ਼ਿਤ ਹੋਣ ਤੋਂ ਬਾਅਦ, ਜਨਤਕ ਹੋਣ ਤੋਂ ਬਾਅਦ ਵੀ ਹਰਕਤ ਦੇ ਵਿੱਚ ਨਹੀਂ ਆਉਂਦਾ, ਤੇ ਲੋਕਾਂ ਨੂੰ ਚਾਹੀਦਾ ਕਿ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਲੋਕਾਂ ਨੇ ਪਿੰਡ ਪੱਧਰ ਤੋਂ ਆਵਾਮ ਨੇ ਉੱਠ ਕੇ ਜਿਹੜਾ ਵਾ ਤੁਸੀਂ ਬੰਨ ਦੇ ਦੋ ਤਿੰਨ ਪਾੜ ਜਿਹੜੇ ਉਹ ਪੂਰ ਦਿੱਤੇ ਸੀ ਪੰਜ ਛੇ ਦਿਨਾਂ ਦੇ ਵਿੱਚ ਵਿੱਚ, ਤੇ ਹੁਣ ਵੀ ਲੋਕਾਂ ਦੇ ਅੱਗੇ ਜਿਹੜੀ ਆ ਸੰਗਤ ਦੇ ਅੱਗੇ ਇਹ ਜਿਹੜੇ ਪਾੜ ਨੇ ਕੋਈ ਬਹੁਤੀ ਵੱਡੀ ਗੱਲ ਨਹੀਂ। ਇਸ ਕਰਕੇ ਅਪੀਲ ਕੀਤੀ ਜਾਂਦੀ ਹੈ ਲੋਕਾਂ ਨੂੰ ਕਿ ਜੇ ਜੇ ਜ਼ਿਲ੍ਹਾ ਪ੍ਰਸ਼ਾਸਨ ਜਾਂ ਸਰਕਾਰ ਇਹਨਾਂ ਪਾੜਾਂ ਵੱਲ ਧਿਆਨ ਨਹੀਂ ਦਿੰਦੀ ਤੇ ਬਚਾਅ ਇਸੇ ਗੱਲ ਦੇ ਵਿੱਚ ਹੀ ਆ ਕਿ ਇਹ ਸੇਵਾ ਜਿਹੜੀ ਆ ਲੋਕਾਂ ਵੱਲੋਂ ਲੁੱਟ ਲਈ ਜਾਏ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।